ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਦੋਸਤੋ, ਇਹ ਪਿੰਡ ਨਵਾਂ ਸ਼ਹਿਰ ਤੋਂ ਰੋਪੜ ਰੋਡ ਦੇ ਉੱਪਰ ਹੀ ਆ ਜਾਂਦਾ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਜਰਸੀ ਤੇ ਸਾਹੀਵਾਲ ਦੀ ਕ੍ਰੋਸ ਵੈੜ ਦਿਖਾਊਂਗਾ, ਬਿਲਕੁਲ ਤਾਜ਼ੀ ਸੂਈ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ ਵੈੜ ਬਾਈ ਜੀ ਹੋਰਾਂ ਦੀ, ਦੂਜਾ ਸੂਆ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦੋ ਦਿਨ ਸੂਈ ਨੂੰ ਸਮਾਂ ਹੋ ਗਿਆ। ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਬਾਰਾਂ ਤੇਰਾਂ ਕਿਲੋ ਥੱਲੇ ਤਿਆਰ, ਬੱਚਾ ਮਗਰ ਵੱਛੀ, ਤੁਹਾਡਾ ਪੂਰਾ ਫਾਇਦਾ। ਦੁੱਧ ਬਾਈ ਜੀ ਹੁਣੇ ਕਹਿੰਦੇ ਪਹਿਲੇ ਸੂਏ ਵੱਛੀ ਨੇ ਸੋਲਾਂ ਕਿਲੋ ਚਵਾਇਆ, ਐਤਕੀ ਬਾਈ ਜੀ ਹੁਣੇ ਕਹਿੰਦੇ ਉਹਦਾ ਅਠਾਰਾਂ ਕਿਲੋ ਬੜੇ ਆਰਾਮ ਨਾਲ ਚਵਾਜੂ। ਬਾਕੀ ਦੋਸਤੋ, ਦੁੱਧ ਬਾਈ ਜੀ ਹੁਣੇ ਕਹਿੰਦੇ ਸੇਵਾ ਦਾ, ਸੇਵਾ ਸੰਭਾਲ ਗੌਰ ਵੱਧ ਹੋ ਜੇ ਤੇ ਦੁੱਧ ਅਠਾਰਾਂ ਤੋਂ ਵੀ ਪਲੱਸ ਚਵਾਜੂ। ਹਵਾਨਾ ਬਹੁਤ ਸੋਹਣਾ ਆ ਦੋਸਤੋ, ਬੱਚਾ ਮਗਰ ਵੱਛੀ। ਥਣ ਦੇ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰੇ ਥਣ ਬਹੁਤ ਸੋਹਣੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੋਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹਾਈਟ ਵਾਈਜ਼ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ ਜ਼ਬਰਦਸਤ ਅਡਰ ਤਿਆਰ ਕੀਤਾ ਹੋਇਆ। ਦੋਵਾਂ ਦਿਨਾਂ ਹੀ ਸੂਈ ਥੱਲੇ ਬਾਰਾਂ ਤੇਰਾਂ ਕਿਲੋ ਬੋਲੀ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਅਠਾਰਾਂ ਕਿਲੋ ਬੜੇ ਆਰਾਮ ਨਾਲ ਚਵਾਜੂ, ਪਹਿਲੇ ਸੂਏ ਤੋਂ ਸੋਲਾਂ ਕਿਲੋ ਚਵਾਇਆ। ਹਾਈਟ ਵਾਈਜ਼ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਪੈਠ ਪੁੱਠਾ ਚੰਗਾ ਚੌੜਾ, ਬੱਚਾ ਮਗਰ ਵੱਛੀ, ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਬਾਡੀ ਸਟਰਕਚਰ ਸੋਹਣਾ। ਤੇ ਰੇਟ ਬਾਈ ਜੀ ਹੋਣਾਂ ਰੱਖਿਆ ਹੋਇਆ ਵੱਛੀ ਦਾ ਪਚਵੰਜਾ ਹਜ਼ਾਰ ਰੁਪਈਆ, ਉਹ 'ਚੋਂ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।